ਬੜੇ ਚਾਵਾਂ ਨਾਲ ਘੱਲਿਆ ਸੀ, ਕਰਜ਼ਾ ਚੁੱਕ ਕੇ ਘੱਲਿਆ, ਅਜੇ ਤੇ ਰਾਹ ਨੀ ਮੈਲਾ ਹੋਇਆ ਉਹਦਾ। ਉਹਦੇ ਸਟੋਰ ਤੋਂ ਬਾਹਰ ਨਿਕਲਿਆ, ਰੋਂਗ ਸਾਈਡ ਆ ਕੇ ਮੇਰੇ ਬੱਚੇ ਨੂੰ ਸਾਈਕਲ 'ਚ ਮਾਰੀ ਗੱਡੀ, ਹਾਦਸਾ ਹੋ ਗਿਆ ਉਹਦੇ ਨਾਲ।
ਤੁਸੀਂ ਦੇਖ ਰਹੇ ਹੋ public spot news ਤੇ ਮੈਂ ਹਾਂ ਪਰਮ ਭਾਰਦਵਾਜ। hoshiarpur ਦੇ ਉੜਮੁੜ tanda ਅਧੀਨ ਪੈਂਦੇ ਪਿੰਡ ਜਹੂਰਾ ਦੇ ਵੀਹ ਸਾਲਾ ਨੌਜਵਾਨ ਦੀ America ਵਿੱਚ ਵਾਪਰੇ ਇੱਕ ਸੜਕ ਹਾਦਸੇ ਦੌਰਾਨ ਮੌਤ ਹੋਣ ਦੀ ਦੁਖਦਾਇਕ ਖਬਰ ਸਾਹਮਣੇ ਆਈ ਹੈ। ਮ੍ਰਿਤਕ ਦੀ ਪਹਿਚਾਣ ਵਰਿੰਦਰ ਸਿੰਘ ਪੁੱਤਰ ਗੁਰਬਖਸ਼ ਸਿੰਘ ਵਾਸੀ ਜਹੂਰਾ ਵਜੋਂ ਹੋਈ ਹੈ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਵਰਿੰਦਰ ਸਿੰਘ ਕਰੀਬ ਗਿਆਰਾਂ ਮਹੀਨੇ ਪਹਿਲਾਂ America ਗਿਆ ਸੀ ਤੇ America ਦੇ ਇੰਡੀਆਨਾ ਵਿਖੇ ਰਹਿ ਰਿਹਾ ਸੀ। ਬੀਤੇ ਦਿਨੀ ਜਦੋਂ ਵਰਿੰਦਰ ਸਿੰਘ ਕੰਮ ਤੋਂ ਸਾਈਕਲ ਤੇ ਵਾਪਸ ਨਿਕਲਿਆ ਤੇ ਪਿੱਛੋਂ ਆਈ ਇੱਕ ਤੇਜ਼ ਰਫ਼ਤਾਰ ਕਾਰ ਨੇ ਉਸ ਨੂੰ ਟੱਕਰ ਮਾਰ ਦਿੱਤੀ, ਜਿਸ ਕਾਰਨ ਮੌਕੇ ਤੇ ਹੀ ਵਰਿੰਦਰ ਸਿੰਘ ਦੀ ਮੌਤ ਹੋ ਗਈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਦੀ ਮਾਤਾ ਨੇ ਦੱਸਿਆ ਕਿ ਵਰਿੰਦਰ ਸਿੰਘ ਕਰੀਬ ਵੀਹ ਸਾਲਾਂ ਦਾ ਸੀ ਤੇ ਉਸਦੇ ਪਿਤਾ ਦੀ ਵੀ ਕਰੀਬ ਛੇ ਸਾਲ ਪਹਿਲਾਂ ਮੌਤ ਹੋ ਚੁੱਕੀ ਹੈ। ਵਰਿੰਦਰ ਸਿੰਘ ਦੀ ਮੌਤ ਦੀ ਖਬਰ ਮਿਲਣ ਤੇ ਪਿੰਡ ਜਹੂਰਾ ਵਿੱਚ ਭਾਰੀ ਸੋਗ ਪਾਇਆ ਜਾ ਰਿਹਾ ਹੈ। ਪਰਿਵਾਰਕ ਮੈਂਬਰਾਂ ਨੇ ਕੇਂਦਰ ਤੇ ਪੰਜਾਬ ਸਰਕਾਰ ਕੋਲੋਂ ਮੰਗ ਕੀਤੀ ਹੈ ਕਿ ਮ੍ਰਿਤਕ ਦੀ ਲਾਸ਼ ਭਾਰਤ ਮੰਗਵਾਈ ਜਾਵੇ ਤਾਂ ਜੋ ਉਸ ਦਾ ਅੰਤਿਮ ਸੰਸਕਾਰ ਕੀਤਾ ਜਾ ਸਕੇ। public spot news ਦੇ ਨਾਲ tanda ਤੋਂ ਰੋਹਿਤ ਕੁਮਾਰ ਹਨੀ ਦੀ ਰਿਪੋਰਟ।
ਭਾਜੀ, ਵਰਿੰਦਰ ਕਿਹੜੇ ਸੰਨ ਕਦੋਂ ਗਿਆ ਸੀ ਵਿਦੇਸ਼ ਦੀ ਧਰਤੀ ਦੇ ਉੱਤੇ ਰੋਜੀ ਰੋਟੀ ਕਮਾਉਣ ਲਈ?
ਵੀਹ ਮਾਰਚ ਨੂੰ ਗਿਆ ਸੀ।
ਹਾਂਜੀ।
ਬੜੇ ਚਾਵਾਂ ਨਾਲ ਘੱਲਿਆ ਸੀ, ਕਰਜ਼ਾ ਚੁੱਕ ਕੇ ਘੱਲਿਆ, ਅਜੇ ਤੇ ਰਾਹ ਨੀ ਮੈਲਾ ਹੋਇਆ ਉਹਦਾ। ਉਹਦੇ ਪੈਸੇ ਵੀ ਨੀ ਲੱਥੇ ਅਜੇ। ਸਟੋਰ ਤੋਂ ਬਾਹਰ ਨਿਕਲਿਆ, ਰੋਂਗ ਸਾਈਡ ਆ ਕੇ ਮੇਰੇ ਬੱਚੇ ਨੂੰ ਸਾਈਕਲ 'ਚ ਮਾਰੀ ਗੱਡੀ, ਹਾਦਸਾ ਹੋ ਗਿਆ ਉਹਦੇ ਨਾਲ।
ਤੁਹਾਨੂੰ ਕਿੱਥੋਂ ਪਤਾ ਲੱਗਿਆ ਸੀ? ਕਿਹਨਾਂ ਨੇ ਦੱਸਿਆ ਤੁਹਾਨੂੰ ਜਿਹੜੀ ਸਮਾਚਾਰ?
ਹਾਏ, ਕਿਸੇ ਨੇ ਫੋਨ ਲਾਇਆ ਸੀ, ਕਹਿੰਦੇ ਤੁਹਾਡਾ ਬੇਟਾ ਏਦਾਂ ਏਦਾਂ ਹੋ ਗਿਆ ਹੈ, ਮਾਲਕ ਉਹਦੇ ਨੂੰ।
ਵਰਿੰਦਰ ਨਾਲ ਤੁਹਾਡੀ ਆਖਰੀ ਵਾਰ ਕਦੋਂ ਗੱਲ ਹੋਈ?
ਇੱਕ ਦਿਨ ਪਹਿਲਾਂ ਆਈ ਸੀ ਰਾਤ ਨੂੰ ਕੰਮ ਤੋਂ ਆ ਕੇ।
ਕੀ ਕਹਿੰਦਾ ਸੀ ਵਰਿੰਦਰ?
ਕਹਿੰਦਾ ਮੰਮੀ ਮੈਂ ਕੰਮ ਤੋਂ ਆ ਗਿਆ ਵਾਂ, ਮੈਂ ਰੋਟੀ ਖਾ ਲਈ, ਹੁਣ ਮੈਂ ਸੌਣ ਲੱਗਾ।
ਵਰਿੰਦਰ ਦੇ ਪਿਤਾ ਜੀ ਕੀ
ਵਰਿੰਦਰ ਦੇ ਪਿਤਾ ਦੀ ਡੈਥ ਹੋ ਗਈ।
ਕੀ ਮੰਗ ਕਰਦੇ ਹੋ ਭਾਰਤ ਸਰਕਾਰ ਨੂੰ, ਕੀ ਕਹਿਣਾ ਚਾਹੁੰਦੇ ਤੁਸੀਂ?
ਭਾਰਤੀ ਸਰਕਾਰ ਨੂੰ ਮੈਂ ਇਹੀ ਕਹਾਂਗੀ ਕਿ ਮੇਰੇ ਪੁੱਤਰ ਦੀ ਲਾਸ਼ ਇੰਡੀਆ ਲਿਆਂਦੀ ਜਾਵੇ, ਮੈਂ ਉਹਦਾ ਸੰਸਕਾਰ ਕਰਾਂ ਆਪਣੇ ਹੱਥੀਂ।
ਮੈਂ ਆਪਣੇ ਹੱਥੀਂ ਉਹਦਾ ਸੰਸਕਾਰ ਕਰਾਂ, ਆਪਣੇ ਪੁੱਤਰ ਨੂੰ ਜਾਂਦੀ ਵਾਰੀ ਵੇਖਾਂ। ਆਪਣੇ ਪੁੱਤਰ ਨੂੰ ਜਾਂਦੀ ਵਾਰੀ ਨਹੀਂ ਵੇਖ ਸਕਾਂ। ਮੈਂ ਇਹੀ ਕਹਿਣਾ ਚਾਹੁੰਦੀ ਹਾਂ, ਹੋਰ ਨਹੀਂ ਕੁਝ ਕਹਿਣਾ ਚਾਹੁੰਦੀ। ਮੇਰੇ ਪੁੱਤਰ ਨੂੰ ਇਨਸਾਫ ਮਿਲ ਜਾਏ।
ਮੇਰੇ ਪੁੱਤ ਨੂੰ ਭੇਜੋ ਵਰਿੰਦਰ ਨੂੰ।
ਵਰਿੰਦਰ ਵਰਿੰਦਰ ਕਦੋਂ ਗਿਆ ਸੀ America ਦੇ ਵਿੱਚ?
ਹਾਏ, ਵੀਹ ਮਾਰਚ ਨੂੰ ਗਈ।
ਉੱਥੇ ਕਿਹੜੀ ਜਗ੍ਹਾ ਰਹਿੰਦਾ ਸੀ?
ਹਾਏ, ਮੇਰੀ ਤੇ ਭੈਣ ਦੁੱਖਾਂ ਚ ਮਰ ਚੱਲੀ ਏ। ਹਾਏ, ਮੇਰੀ ਭੈਣ ਨੂੰ ਇਨਸਾਫ ਚਾਹੀਦਾ ਜੀ।
ਵਰਿੰਦਰ ਕਿਹੜੇ ਸ਼ਹਿਰ ਰਹਿੰਦਾ ਸੀ America ਦੇ ਵਿੱਚ?
ਗੰਨਾ ਰਹਿੰਦਾ। ਹਾਏ, ਮੇਰਾ ਪੁੱਤਰ ਆ ਜਾ, ਸਾਨੂੰ ਤੇ ਕੁਝ ਨਹੀਂ ਚਾਹੀਦਾ। ਹਾਏ, ਸਾਨੂੰ ਕੁਝ ਨਹੀਂ ਚਾਹੀਦਾ, ਮੇਰੇ ਪੁੱਤਰ ਦੀ ਹਾਏ ਸਾਨੂੰ ਦਿਖਾ ਦੇ ਇੱਕ ਵਾਰੀ। ਹਾਏ, ਮੇਰੀ ਮਾਂ ਭੈਣ ਨੂੰ ਆਪ ਮਿਲ ਜੇ।
ਵਰਿੰਦਰ ਦੀ ਇੱਕ ਸੜਕ ਹਾਦਸੇ ਦੌਰਾਨ ਇੰਡੀਆਨਾ ਦੇ ਵਿੱਚ ਮੌਤ ਹੋਈ ਆ। ਕਦੋਂ ਗਿਆ ਸੀ ਵਰਿੰਦਰ ਉੱਥੇ America ਦੇ ਵਿੱਚ?
ਹਾਂਜੀ। ਵਰਿੰਦਰ ਨੂੰ ਦਸ ਕੁ ਮਹੀਨੇ ਹੋਏ ਆ ਜੀ ਗਏ ਨੂੰ। ਇੱਕ ਗੈਸ ਸਟੇਸ਼ਨ ਤੇ ਕੰਮ ਕਰਦਾ ਸੀ। ਆਪਣੀ ਡਿਊਟੀ ਖਤਮ ਕਰਨ ਤੋਂ ਬਾਅਦ ਆਪਣੇ ਕੰਮ ਤੋਂ ਘਰ ਵਾਪਸ ਆ ਰਿਹਾ ਸੀ ਤੇ ਰੋਂਗ ਸਾਈਡ ਤੋਂ ਗੱਡੀ ਆਈ ਜਿਹੜੀ ਇਹਨੂੰ ਆ ਕੇ ਟੱਕਰ ਮਾਰੀ ਔਰ ਉਹਦੇ ਨਾਲ ਹੀ ਹਾਦਸੇ 'ਚ ਇਹਦੀ ਮੌਤ ਹੋ ਗਈ। ਬਹੁਤ ਦੁੱਖ ਦੀ ਗੱਲ ਹੈ, ਪਰਿਵਾਰ ਪਹਿਲੇ ਹੀ ਦੁੱਖਾਂ ਦਾ ਮਾਰਿਆ ਹੈ, ਪਿਓ ਮੁੰਡੇ ਦਾ ਡੈਡੀ ਵੀ ਹੈ ਨਹੀਂ ਤੇ ਬਹੁਤ ਗਰੀਬ ਘਰ ਤੋਂ ਸੀ ਵਿਚਾਰਾ, ਕਰਜ਼ਾ ਕੁਰਜ਼ਾ ਚੁੱਕ ਕੇ ਗਏ ਸੀ। ਅਸੀਂ ਤਾਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਾਂਗੇ ਕਿ ਇਹਨਾਂ ਦੀ ਮ੍ਰਿਤਕ ਦੇਹ ਨੂੰ ਇੰਡੀਆ ਦੇ ਵਿੱਚ ਲਿਆਂਦਾ ਜਾਵੇ ਤਾਂ ਜੋ ਇਹਨਾਂ ਦਾ ਮਾਤਾ ਵੇਖ ਸਕੇ, ਆਪਣੇ ਹੱਥਾਂ ਦੇ ਨਾਲ ਪਰਿਵਾਰ ਸੰਸਕਾਰ ਕਰ ਸਕੇ। ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ ਸਾਡੀ।